ਕੀ ਤੁਸੀਂ ਜਾਣਦੇ ਹੋ ਰਾਜਾ ਜਨਕ ਜੀ ਦਾ ਗੁਰੂ ਕੌਣ ਸੀ ਤੇ ਉਹਨਾਂ ਨੇ ਗੁਰੂ ਗਿਆਨ ਕਿਵੇਂ ਲਿੱਤਾ? ਆਓ ਇਸ ਸਾਖੀ ਵਿੱਚ ਸਰਵਣ ਕਰੀਏ।
ਵੀ ਜਿਹੜਾ ਰਾਜੇ ਜਨਕ ਦੇ ਸਵਾਲ ਦਾ ਉੱਤਰ ਦਊਗਾ ਨਾ, ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਊ। ਬੜੇ ਬੜੇ ਜੋਤਸ਼ੀ, ਬੜੇ ਬੜੇ ਵਿਦਵਾਨ ਆਏ। ਉਸ ਸਮੇਂ ਦਾ ਵਿਦਵਾਨ ਸੀ ਜੱਗਿਆ ਬਲਖ, ਉਹ ਵੀ ਆਇਆ, ਉਹਨੇ ਵੀ ਉੱਤਰ ਨਾ ਦਿੱਤਾ, ਉਹਨੂੰ ਵੀ ਜੇਲ੍ਹ ਦੇ ਵਿੱਚ ਸਿੱਟਤਾ। ਰਾਜੇ ਜਨਕ ਦੇ ਅੰਦਰ ਬੜੀ ਵੱਡੀ ਜਗਿਆਸਾ ਵੀ ਕੋਈ ਦੱਸਣ ਵਾਲਾ ਹੈ ਹੀ ਨਹੀਂ। ਪਰ ਪਿਆਰਿਓ, ਰਾਜੇ ਜਲਖ ਦਾ ਜਿਹੜਾ ਜੱਗਿਆ ਬਲਖ ਸੀ ਨਾ, ਜਦੋਂ ਜੱਗਿਆ ਬਲਖ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਰਾਜੇ ਜਨਕ ਨੇ, ਤਾਂ ਉਹਦੀ ਘਰਵਾਲੀ ਨਾ ਆਪਣੇ ਪੁੱਤਰ ਨੂੰ ਲੈ ਕੇ ਆਪਦੇ ਪੇਕੀ ਚਲੀ ਗਈ। ਤੇ ਉਹ ਜਿਹੜਾ ਬੱਚਾ ਸੀ, ਜਿਹਨੂੰ ਆਸ਼ਟਾਵਕਰ ਕਹਿ ਕੇ ਜਾਣਿਆ ਜਾਂਦਾ ਹੈ, ਉਹਦੇ ਸਰੀਰ ਦੇ ਵਿੱਚ ਅੱਠ ਵਲ ਪੈਂਦੇ ਸੀ। ਸੀ ਉਹ ਪਿਛਲੇ ਜਨਮ ਦਾ ਮੁਨੀ, ਕਿਉਂਕਿ ਜਿਹੜਾ ਸਾਨੂੰ ਸਰੀਰ ਮਿਲਿਆ ਨਾ, ਬੁੱਧੀ ਮਿਲੀ ਹੈ, ਇਹ ਸਾਰੀ ਕਰਮਾਂ ਦੇ ਅਨੁਸਾਰ ਹੀ ਮਿਲੀ ਹੈ। ਮੈਂ ਉੱਥੇ ਵੀ ਬੇਨਤੀ ਕਰੀ ਸੀ, ਜੋ ਵੀ ਕੁਝ ਸਾਨੂੰ ਮਿਲਿਆ ਸਾਡੇ ਕਰਮਾਂ ਦਾ ਬੀਜਿਆ ਮਿਲਿਆ, ਕਿਉਂਕਿ ਨਹੀਂ ਉਹੀ ਧਰਤੀ ਹੈ, ਉਹੀ ਹਵਾ ਹੈ, ਉਹੀ ਪੌਣ ਪਾਣੀ ਹੈ, ਸਭ ਕੁਝ ਉਹੀ ਹੈ। ਮੈਂ ਉੱਥੇ ਬੇਨਤੀ ਕਰੀ ਸੀ, ਦੋ ਬੱਚੇ ਇੱਕ ਮਾਂ ਦੇ ਪੇਟੋਂ ਜਨਮ ਲੈਂਦੇ ਨੇ, ਇੱਕ ਦੀ ਬੁੱਧੀ ਤੀਬਰ ਹੁੰਦੀ ਹੈ, ਉਹੀ ਪਿਓ ਹੁੰਦਾ, ਉਹੀ ਮਾਂ ਹੁੰਦੀ ਹੈ, ਇੱਕ ਮੰਦਬੁੱਧੀ ਵੀ ਪੈਦਾ ਹੋ ਜਾਂਦਾ। ਇਹ ਸਭ ਕਰਮਾਂ ਦੇ ਸੌਦੇ ਨੇ। ਤੇ ਉਹ ਜਿਹੜਾ ਆਸ਼ਟਾਵਕਰ ਹੈ, ਬਚਪਨ ਦੇ ਵਿੱਚ ਆਪਦੇ ਨਾਨਕੇ ਰਹਿੰਦਾ, ਉਹਦਾ ਪਿਤਾ ਜੇਲ੍ਹ ਦੇ ਵਿੱਚ ਹੈ ਤੇ ਬੱਚੇ ਖੇਡਦੇ ਨੇ। ਹੁਣ ਵਾਲੀਆਂ ਤਾਂ ਖੇਡਾਂ ਨਹੀਂ, ਹੁਣ ਤਾਂ ਖੇਡਦੇ ਨੇ ਆ ਮੋਬਾਈਲਾਂ ਤੇ ਬੱਚੇ। ਹੁਣ ਤਾਂ ਬੱਚਾ ਜੇ ਰੋਂਦਾ ਹੋਵੇ ਨਾ, ਮਾਂ ਮੋਬਾਈਲ ਮੂਹਰੇ ਕਰ ਦਿੰਦੀ ਹੈ ਤੇ ਬੱਚਾ ਉਦੋਂ ਹੀ ਚੁੱਪ ਹੋ ਜਾਂਦਾ ਹੈ, ਕਿਉਂਕਿ ਮਾਂ ਨੇ ਵੀ ਜਦੋਂ ਤੱਕ ਉਹ ਪੇਟ ਦੇ ਵਿੱਚ ਹੀ ਮੋਬਾਈਲ ਹੀ ਚਲਾਇਆ, ਤੇ ਹੁਣ ਬੱਚਾ ਮੋਬਾਈਲ ਨਾਲ ਹੀ ਚੁੱਪ ਹੋਣਾ ਹੈ ਨਾ। ਤੇ ਉਧਰੋਂ ਉਦੋਂ ਸਮਾਂ ਇਹੋ ਜਿਹਾ ਸੀ, ਜਿਹੜੇ ਬੱਚੇ ਸੀ ਉਹੋ ਜਿਹੀਆਂ ਖੇਡਾਂ ਖੇਡਦੇ ਸੀ, ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ ਸੁਣਦੇ, ਰਿਸ਼ੀਆਂ ਮੁਨੀਆਂ ਦੀਆਂ ਕਹਾਣੀਆਂ ਸੁਣਦੇ ਤੇ ਉਹੇ ਜਿਹੀਆਂ ਖੇਡਾਂ ਖੇਡਦੇ, ਕਿਉਂਕਿ ਜਿਹੇ ਜਿਹੀ ਆਪਾਂ ਸੁਣਾਂਗੇ ਸਾਡੇ ਜੀਵਨ ਤੇ ਉਹਦਾ ਅਸਰ ਜ਼ਰੂਰ ਪੈਣਾ। ਤੇ ਉਹ ਬੱਚਾ ਰਾਜੇ ਮਹਾਰਾਜਿਆਂ ਵਾਲੀ ਖੇਡ ਖੇਡਦਾ, ਕਦੇ ਕੋਈ ਰਾਜਾ ਬਣਦਾ, ਕਦੇ ਕੋਈ ਬਣਦਾ। ਅੱਜ ਇਹ ਰਾਜਾ ਬਣ ਕੇ ਬਹਿ ਗਿਆ ਅਸ਼ਟਾਵਕਰ। ਤੇ ਜਦੋਂ ਬੈਠਿਆ ਦੂਸਰੇ ਨੂੰ ਡੰਡ ਲਾ ਰਿਹਾ, ਜਿਵੇਂ ਪੈਸੇ ਦੀ ਆਪਾਂ ਲਾਉਣੇ ਆ, ਐਦਾਂ ਉਹ ਕਹਿਣ ਲੱਗਾ, ਉਹ ਡੀਕਰੀਆਂ ਪੈਸੇ ਬਣਾਏ ਹੋਏ ਸੀ, ਕਹਿਣ ਲੱਗਿਆ ਇੰਨੀ ਲੱਖ ਡੀਕਰੀ ਲੈ ਕੇ ਆ, ਤੈਨੂੰ ਡੰਡ ਹੈ। ਹੁਣ ਬੱਚਾ ਸੀ, ਉਹ ਦੂਸਰਾ ਬੱਚਾ ਰੋਣ ਲੱਗ ਗਿਆ, ਰੋਂਦਾ ਰੋਂਦਾ ਘਰ ਚਲਿਆ ਗਿਆ। ਮਾਂ ਪੁੱਛਦੀ ਹੈ, ਪੁੱਤ ਰੋਂਦਾ ਕਾਹਤੇ ਹੈ? ਕਹਿਣ ਲੱਗਿਆ ਰਾਜੇ ਨੇ ਮੈਨੂੰ ਡੰਡ ਲਾਇਆ। ਕਿਹੜੇ ਰਾਜੇ ਨੇ?
ਅਸ਼ਟਾਵਕਰ ਨੇ ਲਾਇਆ, ਜਿਹਦੇ ਸਰੀਰ 'ਚ ਇੰਨੇ ਬਲ ਪੈਂਦੇ ਨੇ, ਅੱਜ ਰਾਜਾ ਬਣਿਆ। ਅੱਛਾ, ਉਹ ਰਾਜਾ ਬਣ ਗਿਆ, ਉਹ ਰਾਜਾ ਕਿਵੇਂ ਬਣ ਜਾਊਗਾ? ਉਹਦੀ ਮਾਂ ਆਈ, ਜਿਵੇਂ ਹੁੰਦਾ ਨਾ ਜੇ ਬੱਚੇ ਖੇਡਦੇ ਖੇਡਦੇ ਲੜ ਪੈਣ ਤੇ ਮਾਂ ਪਿਓ ਆ ਕੇ ਤਾਨੇ ਦੇਣ ਲੱਗ ਜਾਂਦੇ ਨੇ। ਇਹ ਆਦਤ ਹੁੰਦੀ ਹੈ ਸੰਸਾਰ ਦੀ। ਜੇ ਕਿਤੇ ਬੱਚੇ ਲੜ ਪੈਣ ਨਾ, ਇਹ ਨਹੀਂ ਸੋਚਦੇ ਵੀ ਬੱਚੇ ਆਪਸ ਵਿੱਚ ਹੀ ਖੇਡਦੇ ਨੇ, ਲੜ ਪਏ ਕੋਈ ਗੱਲ ਨਹੀਂ, ਤਾਂ ਮਾਤਾਵਾਂ ਨੂੰ ਆਦਤ ਹੁੰਦੀ ਹੈ ਤਾਨੇ ਮਾਰਨ ਦੀ। ਤੇਰਾ ਪਿਓ ਇਦਾਂ ਦਾ, ਤੇਰੀ ਮਾਂ ਇਦਾਂ ਦੀ, ਤੇਰਾ ਫਲਾਣਾ ਇਦਾਂ ਦਾ, ਤੂੰ ਮੇਰੇ ਬੱਚੇ ਨੂੰ ਕਿਵੇਂ ਕਿਹਾ? ਇਹ ਸੁਭਾਵਿਕ ਹੈ ਸੰਸਾਰ ਦੇ ਵਿੱਚ। ਤੇ ਉਹ ਬੱਚੇ ਦੀ ਮਾਂ ਆਈ, ਕਹਿਣ ਲੱਗਿਆ ਇੱਥੇ ਰਾਜਾ ਬਣਿਆ ਬੈਠਾ ਹੈ, ਮੇਰੇ ਬੱਚੇ ਨੂੰ ਡੰਡ ਲਾ ਰਿਹਾ ਹੈ, ਜੇ ਇੰਨੀ ਗੱਲ ਹੈ ਤਾਂ ਆਪਦੇ ਪਿਓ ਨੂੰ ਪਹਿਲਾਂ ਜੇਲ੍ਹ ਚੋਂ ਛਡਾ ਲਿਆ। ਉਹਨੂੰ ਨਹੀਂ ਸੀ ਪਤਾ ਵੀ ਮੇਰਾ ਪਿਤਾ ਜੇਲ੍ਹ 'ਚ ਹੈ। ਉਹਦੀ ਮਾਂ ਇਹ ਕਹਿੰਦੀ ਹੁੰਦੀ ਸੀ, ਪੁੱਤ ਤੇਰਾ ਪਿਤਾ ਬਾਹਰ ਗਿਆ ਹੋਇਆ, ਕਿਤੇ ਕੰਮ ਕਰਨ ਗਿਆ ਹੋਇਆ। ਤੇ ਰੋਂਦਾ ਰੋਂਦਾ ਅਸ਼ਟਾਵਕਰ ਵੀ ਘਰ ਆਇਆ। ਮਾਂ ਨੂੰ ਪੁੱਛਦਾ, ਮਾਂ ਮੇਰਾ ਪਿਤਾ ਕਿੱਥੇ ਹੈ? ਮਾਂ ਦੱਸਦੀ ਨਹੀਂ, ਕਹਿੰਦੀ ਤੇਰਾ ਪਿਤਾ ਬਾਹਰ ਗਿਆ ਹੋਇਆ ਹੈ। ਨਹੀਂ ਮਾਂ, ਸੱਚ ਦੱਸ ਮੇਰਾ ਪਿਤਾ ਕਿੱਥੇ ਹੈ? ਮੈਨੂੰ ਅੱਜ ਪਤਾ ਲੱਗਿਆ ਮੇਰਾ ਪਿਤਾ ਰਾਜੇ ਜਨਕ ਦੀ ਜੇਲ੍ਹ ਦੇ ਵਿੱਚ ਹੈ। ਮਾਂ ਕਹਿਣ ਲੱਗੀ, ਪੁੱਤਰ ਮੈਂ ਤਾਂ ਜਾਣ ਕੇ ਨਹੀਂ ਦੱਸਿਆ, ਹਾਂ ਤੇਰਾ ਪਿਤਾ ਰਾਜੇ ਜਨਕ ਦੀ ਜੇਲ੍ਹ ਦੇ ਵਿੱਚ ਹੈ। ਕਿਉਂ ਮਾਤਾ, ਕੀ ਗੱਲ ਹੋ ਗਈ? ਮਾਂ ਨੇ ਸਾਰੀ ਵਾਰਤਾ ਦੱਸੀ। ਰਾਜੇ ਜਨਕ ਨੇ ਸਵਾਲ ਕਰਿਆ, ਉਹ ਸੱਚ ਹੈ ਜਾਂ ਆਹ ਸੱਚ ਹੈ? ਕਿਸੇ ਨੇ ਉੱਤਰ ਨਹੀਂ ਦਿੱਤਾ, ਸਾਰਿਆਂ ਨੂੰ ਜੇਲ੍ਹ ਦੇ ਵਿੱਚ ਡੱਕਤਾ। ਫਿਰ ਮਾਂ ਮੇਰਾ ਪਿਤਾ ਕਿਵੇਂ ਆ ਸਕਦਾ ਹੈ? ਮਾਂ ਕਹਿਣ ਲੱਗੀ, ਉਹਨੂੰ ਤਾਂ ਪ੍ਰਮਾਤਮਾ ਹੀ ਲਿਆ ਸਕਦਾ ਹੈ, ਕਿਉਂਕਿ ਪ੍ਰਮਾਤਮਾ ਹੈ ਨਾ, ਉਹੀ ਕਿਰਪਾ ਕਰ ਸਕਦਾ। ਨਹੀਂ ਰਾਜੇ ਜਨਕ ਦਾ ਸ਼ਾਸਨ ਹੈ, ਸਵਾਲ ਦਾ ਉੱਤਰ ਕਿਸੇ ਨੇ ਦੇਣਾ ਨਹੀਂ ਤੇ ਉਹਨੇ ਕਿਸੇ ਨੂੰ ਛੱਡਣਾ ਨਹੀਂ। ਮਾਂ ਫਿਰ ਕੀ ਕਰਾਂ? ਤੂੰ ਪ੍ਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ। ਤੇ ਬੱਚੇ ਦੇ ਅੰਦਰ ਤਾਂਘ ਜਾਗੀ ਵੀ ਮੈਂ ਬੰਦਗੀ ਕਰਾਂ, ਸਿਮਰਨ ਕਰਾਂ। ਸੀ ਮੁਨੀ ਪਿਛਲੇ ਜਨਮ ਦਾ। ਹੁਣ ਪਿਆਰਿਓ, ਆਪਾਂ ਸੁਣਦੇ ਆਂ ਨਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਵੀ ਜਿਵੇਂ ਧਰੂ ਪ੍ਰਹਿਲਾਦ ਨੇ ਜਪ ਕਰਿਆ ਐਵੇਂ ਕਰ। ਪਰ ਧਰੂ ਪ੍ਰਹਿਲਾਦ ਨੂੰ ਤਾਂ ਪੰਜ ਸੱਤ ਸਾਲ ਦੀ ਉਮਰ 'ਚ ਪ੍ਰਮਾਤਮਾ ਨੂੰ ਪ੍ਰਮਾਤਮਾ ਮਿਲ ਗਿਆ, ਪਰ ਕਈਆਂ ਦੀ ਤਾਂ ਸਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਫਿਰ ਵੀ ਇੱਕ ਵਾਰ ਝਲਕ ਵੀ ਨਹੀਂ ਪੈਂਦੀ। ਜਿਵੇਂ ਨਾ ਜਦੋਂ ਧਰੂ ਨੂੰ ਪ੍ਰਮਾਤਮਾ ਮਿਲ ਗਏ, ਬੜੇ ਰਿਸ਼ੀ ਜੰਗਲਾਂ ਦੇ ਵਿੱਚ ਤਪੱਸਿਆ ਕਰਦੇ, ਕੋਈ ਪੁੱਠਾ ਲਮਕਦਾ ਹੈ, ਕੋਈ ਧੂਣੇ ਤਾਪਦਾ ਹੈ, ਕੋਈ ਸਮਾਧੀ ਲਾਈ ਬੈਠਾ। ਜਦੋਂ ਪਤਾ ਲੱਗਿਆ ਉਹਨੂੰ ਪੰਜ ਸਾਲ ਦੇ ਨੂੰ ਮਿਲ ਗਏ, ਤੇ ਮਨ ਦੇ ਵਿੱਚ ਆਇਆ, ਉਹ ਸਾਡੇ ਨਾਲ ਕੀ ਰੱਬ ਦਾ ਦੋਸ਼ ਹੈ, ਅਸੀਂ ਤਾਂ ਹਜ਼ਾਰਾਂ ਹਜ਼ਾਰਾਂ ਸਾਲ ਹੋ ਗਏ ਤਪੱਸਿਆ ਕਰਦਿਆਂ ਨੂੰ, ਸਾਨੂੰ ਕਿਉਂ ਨਹੀਂ ਮਿਲ ਰਿਹਾ? ਆਪਣੀ ਤਪੱਸਿਆ ਛੱਡ ਕੇ ਚੱਲ ਪਏ। ਕਈ ਵਾਰ ਹੁੰਦਾ ਨਾ, ਇੰਨੇ ਦਿਨ ਹੋ ਗਏ ਸੇਵਾ ਕਰਦੇ ਨੂੰ, ਮੈਨੂੰ ਮਿਲਿਆ ਤਾਂ ਹੈ ਨਹੀਂ ਕੁਛ। ਤਪੱਸਿਆ ਛੱਡ ਕੇ ਤੁਰ ਪਏ। ਤੇ ਪ੍ਰਮਾਤਮਾ ਨੇ ਦੇਖਿਆ ਮੇਰੇ ਭਗਤ ਡੋਲ ਰਹੇ ਨੇ। ਪ੍ਰਮਾਤਮਾ ਆਪਣੇ ਭਗਤਾਂ ਨੂੰ ਸਾਂਭਦਾ ਵੀ ਆ। ਪ੍ਰਮਾਤਮਾ ਨੌਕਾ ਲੈ ਕੇ ਆ ਗਿਆ, ਸਾਰੇ ਰਿਸ਼ੀ ਬੈਠੇ ਤੇ ਨਦੀ ਦੇ ਪਾਰ ਜਾ ਰਹੇ ਨੇ। ਇੱਕ ਚਿੱਟੇ ਰੰਗ ਦਾ ਪਹਾੜ ਦਿਖਿਆ, ਰਿਸ਼ੀ ਗੱਲਾਂ ਕਰਦੇ ਨੇ, ਉਹ ਆ ਪਹਾੜ ਕਾਹਦਾ? ਦੂਜਾ ਕਹਿੰਦਾ ਮੈਨੂੰ ਨਹੀਂ ਪਤਾ, ਤੀਜਾ ਕਹਿੰਦਾ ਮੈਨੂੰ ਨਹੀਂ ਪਤਾ। ਕਹਿੰਦੇ ਖੇਵਟ ਨੂੰ ਪੁੱਛ ਲਓ, ਜਿਹੜਾ ਕਿਸ਼ਤੀ ਚਲਾਉਣ ਵਾਲਾ। ਕਹਿੰਦੇ ਖੇਵਟਾ ਪਹਾੜ ਕਾਹਦੇ ਨੇ? ਕਹਿੰਦੇ ਤੁਸੀਂ ਰਿਸ਼ੀ ਹੋ, ਸੋਨੂੰ ਨਹੀਂ ਪਤਾ? ਕਹਿਣ ਲੱਗੇ ਨਹੀਂ ਸਾਨੂੰ ਨਹੀਂ ਪਤਾ ਕਾਹਦੇ ਨੇ ਇਹ ਪਹਾੜ, ਨਾ ਤਾਂ ਹੁਣ ਮੌਸਮ ਨਹੀਂ, ਬਰਫ਼ ਵੀ ਨਹੀਂ ਲੱਗਦੀ, ਰੋਂਬ ਨਹੀਂ, ਕੀ ਹੈ? ਕਹਿਣ ਲੱਗੇ ਜਿਹਦੇ ਕਰਕੇ ਤਪੱਸਿਆ ਛੱਡ ਕੇ ਆਏ ਹੋ ਨਾ ਵੀ ਪੰਜ ਸਾਲ ਦੇ ਨੂੰ ਉਹਨੂੰ ਮਿਲ ਗਿਆ, ਉਹਨੂੰ ਇੰਨੇ ਜਨਮ ਹੋ ਗਏ ਹੱਡੀਆਂ ਦੇ ਪਹਾੜ ਲੱਗੇ, ਤਪ ਕਰਦੇ, ਬੰਦਗੀ ਕਰਦੇ, ਸਿਮਰਨ ਕਰਦੇ, ਕਿੰਨੇ ਜਨਮ ਹੋ ਗਏ, ਆ ਹੱਡੀਆਂ ਦੇ ਪਹਾੜ ਬਣ ਗਏ। ਆ ਹੁਣ ਉਹਨੂੰ ਮਿਲਿਆ ਪ੍ਰਮਾਤਮਾ ਜਦੋਂ ਐਨ ਸਾਫ਼ ਹੋ ਗਿਆ ਉਹ। ਕਹਿਣ ਤੋਂ ਭਾਵ ਹੈ ਪਿਆਰਿਓ, ਪਿਛਲੇ ਜਨਮਾਂ ਦਾ ਤਪ ਹੁੰਦਾ ਹੈ ਬਚਪਨ ਦੇ ਵਿੱਚ, ਜਿਹਦੀ ਲਗਨ ਲੱਗ ਜੇ, ਜਿਹਦੀ ਲਿਵ ਲੱਗ ਜੇ। ਹੁਣ ਜਦੋਂ ਮਾਂ ਨੇ ਕਿਹਾ ਪੁੱਤ ਪ੍ਰਮਾਤਮਾ ਦੀ ਬੰਦਗੀ ਕਰ, ਆਸ਼ਟਾਵਕਰ ਬੈਠ ਗਿਆ ਐ ਚੌਂਕੜੀ ਮਾਰ ਕੇ, ਮਾਂ ਨੇ ਮੰਤਰ ਦੇਤਾ, ਉਹਦੀ ਮਾਂ ਹੀ ਗੁਰੂ ਬਣੀ ਉਹਦੀ ਪਹਿਲਾਂ। ਤੇ ਜਦੋਂ ਬੈਠੇ ਆ ਨਾ ਚੌਂਕੜੀ ਮਾਰ ਕੇ ਪ੍ਰਮਾਤਮਾ ਨੂੰ ਯਾਦ ਕਰਿਆ, ਹਜੇ ਪਹਿਲੀ ਧੁਨ ਉਚਾਰੀ ਸੀ ਪਹਿਲੀ, ਕਿਉਂਕਿ ਪਿਛਲੇ ਜਨਮ ਦਾ ਜੋਗੀ ਸੀ। ਤਾਰਾਂ ਤਿਆਰ ਹੋਣ, ਸਭ ਕੁਝ ਤਿਆਰ ਹੋਵੇ, ਸੁੱਚੇ ਦੱਬਣੀ ਹੁੰਦੀ ਹੈ ਪਿਆਰਿਓ, ਪਿੱਛੋਂ ਵੀ ਲਾਈਟ ਆਉਂਦੀ ਹੋਵੇ, ਤਾਰਾਂ ਬਸ ਇੱਕ ਸੁੱਚੇ ਲਾਉਣ ਵਾਲੀ ਹੋਵੇ। ਤੇ ਜਦੋਂ ਐ ਸੁੱਚ ਲੱਗੀ ਨਾ, ਕਨੈਕਸ਼ਨ ਹੋਇਆ, ਪ੍ਰਮਾਤਮਾ ਦਾ ਨਾਮ ਲਿਆ, ਉਸੇ ਟਾਈਮ ਧਿਆਨ ਜੁੜ ਗਿਆ। ਧਿਆਨ ਵੀ ਐਸਾ ਜੁੜਿਆ, ਵਰਤਮਾਨ, ਭੂਤਕਾਲ, ਭਵਿੱਖਕਾਲ ਦਾ ਉਦੋਂ ਹੀ ਸਾਰਾ ਨਕਸ਼ਾ ਸਾਹਮਣੇ ਆ ਗਿਆ ਪਿਆਰਿਓ। ਬੰਦਗੀ ਵਾਲਿਆਂ ਦੇ ਆਉਂਦਾ ਸਾਹਮਣੇ। ਐਵੇਂ ਨਹੀਂ ਮਹਾਂਪੁਰਖ ਗੁਰਬਾਣੀ ਦੇ ਵਿੱਚ ਪਹਿਲਾਂ ਹੀ ਵਰਣਨ ਕਰ ਗਏ ਵੀ ਇਹੋ ਜਿਹਾ ਸਮਾਂ ਆਊਗਾ। ਐਵੇਂ ਨਹੀਂ ਗ੍ਰੰਥਾਂ ਦੇ ਵਿੱਚ ਲਿਖ ਗਏ ਪਹਿਲੇ ਯੁੱਗਾਂ ਦੇ ਵਿੱਚ ਇਦਾਂ ਹੋਇਆ। ਉਦੋਂ ਕਿਹੜਾ ਕੰਪਿਊਟਰਾਂ 'ਚ ਫੀਡ ਕਰਕੇ ਰੱਖਿਆ ਹੋਇਆ ਸੀ ਕੁਛ। ਆਉਣ ਵਾਲਾ ਸਮਾਂ ਵੀ ਲਿਖਿਆ ਤੇ ਪਹਿਲਾਂ ਜਿਹੜਾ ਹੋ ਚੁੱਕਿਆ ਉਹ ਵੀ ਲਿਖਿਆ, ਜਿਹੜਾ ਚੱਲ ਰਿਹਾ ਸੀ ਉਹ ਵੀ ਲਿਖਿਆ ਮਹਾਂਪੁਰਖਾਂ ਨੇ। ਤੇ ਜਦੋਂ ਬੈਠੇ ਆ ਨਾ ਅਸ਼ਟਾਵਕਰ ਧਿਆਨ ਦੇ ਵਿੱਚ, ਉਹਨੂੰ ਸਾਰਾ ਕੁਝ ਦਿਖ ਗਿਆ, ਸਭ ਕੁਝ ਦਿਖ ਗਿਆ, ਰਾਜੇ ਜਨਕ ਦਾ ਸੁਪਨਾ ਵੀ ਦਿਖ ਗਿਆ। ਤੇ ਜਦੋਂ ਉੱਠਿਆ ਨਾ, ਕਹਿੰਦਾ ਮਾਂ ਮੈਂ ਲੈ ਕੇ ਆਉਣਾ ਛਡਾ ਕੇ, ਸਭ ਕੁਝ ਦੇਖ ਗਿਆ। ਪਿਛਲੀ ਭਗਤੀ ਜਾਗਰਤ ਹੋ ਗਈ। ਮਾਂ ਬਥੇਰਾ ਰੋਕਦੀ ਆ, ਨਹੀਂ ਮਾਂ ਮੈਂ ਜਾਊਂਗਾ, ਚੱਲ ਪਿਆ।
ਰਾਜੇ ਜਨਕ ਦੀ ਨਗਰੀ ਦੇ ਵਿੱਚ ਪਹੁੰਚਿਆ ਤੇ ਜਿਹੜੇ ਰਸਤੇ ਰਾਜੇ ਜਨਕ ਦੀ ਸਵਾਰੀ ਲੰਘਦੀ ਸੀ ਨਾ, ਉਹ ਰਸਤੇ ਦੇ ਵਿੱਚ ਪੈ ਗਿਆ। ਬੜਾ ਔਖਾ ਪਹੁੰਚਿਆ ਉੱਥੇ, ਕਿਉਂਕਿ ਤੁਰਿਆ ਮਸਾਂ ਜਾਂਦਾ ਸੀ, ਸਰੀਰ 'ਚ ਅੱਠ ਵਲ ਪੈਂਦੇ ਸੀ। ਤੇ ਰਾਜੇ ਜਨਕ ਦੀ ਸਵਾਰੀ ਆਈ, ਰਥ ਆਇਆ, ਨਾਲ ਰਾਣੀਆਂ ਨੇ। ਤੇ ਪਿਆਰਿਓ, ਜਦੋਂ ਆਉਂਦਾ ਹੈ ਨਾ, ਸਾਰਿਆਂ ਨੂੰ ਹੁੰਦਾ ਨਾ ਜਿਵੇਂ ਆਪਣੇ ਵੀ ਕੋਈ ਮੰਤਰੀ ਆ ਜੇ, ਹੂਟਰ ਵੱਜਦਾ ਜਾਂਦਾ, ਪਰੇ ਹੋ ਜੋ, ਪਰੇ ਹੋ ਜੋ, ਪਰੇ ਹੋ ਜੋ, ਪਰੇ ਹੋ ਜੋ, ਮੰਤਰੀ ਆਉਂਦਾ। ਉਹਦੇ ਵੀ ਅਹਿਲਕਾਰ ਮੂਹਰੇ ਮੂਹਰੇ ਰਸਤਾ ਖਾਲੀ ਕਰ ਦਿਓ, ਰਾਜੇ ਜਨਕ ਦੀ ਸਵਾਰੀ ਆਉਂਦੀ ਹੈ, ਵੱਡਾ ਰਾਜਾ ਹੈ ਨਾ, ਪਰੇ ਹੋ ਜੋ, ਰਸਤਾ ਖਾਲੀ ਕਰ ਦਿਓ, ਰਸਤਾ ਖਾਲੀ ਕਰ ਦਿਓ। ਅਸ਼ਟਾਵਕਰ ਰਸਤੇ ਦੇ ਵਿੱਚ ਪਿਆ ਤੇ ਜਦੋਂ ਉਹਦੇ ਨੌਕਰ ਆਏ ਮੂਹਰੇ ਮੂਹਰੇ ਜਾਂਦੇ ਨੇ ਖਾਲੀ ਕਰਾਉਂਦੇ, ਉਹਨੂੰ ਕਹਿੰਦੇ ਪਰੇ ਹੋ, ਪਰੇ ਹੋ। ਕਹਿਣ ਲੱਗਿਆ ਕਿਉਂ ਪਰੇ ਹੋਣਾ, ਕੀ ਗੱਲ ਹੋ ਗਈ? ਕਹਿਣ ਲੱਗੇ ਰਾਜੇ ਜਨਕ ਦੀ ਸਵਾਰੀ ਹੁੰਦੀ ਹੈ, ਪਰੇ ਹੋ ਜਾ, ਪਰੇ ਹੋ ਜਾ। ਇੱਕ ਬਾਂਹ ਫੜਨ ਲੱਗਿਆ, ਉਹ ਕਹਿੰਦਾ ਮੈਨੂੰ ਕਾਹਨੂੰ ਫੜਦਾ ਤੂੰ, ਰਾਜੇ ਜਨਕ ਨੂੰ ਕਹਿ ਪਰੇ ਦੀ ਲੰਘ ਜੇ। ਉਹ ਕਹਿੰਦੇ ਰਾਜਾ ਜਨਕ ਪਰੇ ਦੀ ਲੰਘ ਜੇ। ਕਹਿਣ ਲੱਗੇ ਉਹ ਰਾਜਾ ਹੈ, ਉਹਨੇ ਇੱਥੋਂ ਦੀ ਲੰਘਣਾ ਹੈ, ਤੈਨੂੰ ਪਤਾ ਨਹੀਂ ਰਾਜਾ ਵੱਡਾ ਰਾਜਾ ਹੈ। ਕਹਿਣ ਲੱਗੇ ਰਾਜਾ ਨਹੀਂ, ਉਹ ਤਾਂ ਮੂਰਖ ਹੈ। ਫਿਰ ਉਹ ਕਹਿਣ ਲੱਗਿਆ ਰਾਜੇ ਨੂੰ ਤੂੰ ਮੂਰਖ ਕਹਿਣਾ? ਕਹਿਣ ਲੱਗਿਆ ਹਾਂ ਮੂਰਖ ਨਹੀਂ ਤਾਂ ਹੋਰ ਕੀ ਹੈ, ਜਿਹਦੀ ਪਰਜਾ ਨੂੰ, ਜਿਹਦੇ ਨੌਕਰਾਂ ਨੂੰ ਇਹ ਗੱਲ ਦਾ ਹਜੇ ਤੱਕ ਉਹਨੇ ਗਿਆਨ ਨਹੀਂ ਕਰਾਇਆ ਕਿ ਕੋਈ ਅਭਿਆਗਤ ਹੋਵੇ ਉਹਨੂੰ ਰਸਤਾ ਦੇਈਂਦਾ, ਕੋਈ ਅਪਾਹਜ ਹੋਵੇ, ਕੋਈ ਦੁਖੀ ਹੋਵੇ। ਜਿਹੜੇ ਰਾਜੇ ਨੂੰ ਇੰਨੀ ਗੱਲ ਦਾ ਗਿਆਨ ਹੈ ਨਹੀਂ ਕਿ ਮੂਹਰੇ ਅਭਿਆਗਤ ਬੰਦਾ ਪਿਆ, ਉਹਨੂੰ ਤਾਂ ਸਹਾਰਾ ਦੇਣਾ, ਉਹਨੂੰ ਤੁਸੀਂ ਘੜੀਸਣ ਲੱਗੇ ਹੋ। ਸਾਨੂੰ ਇਹ ਨਹੀਂ ਦੱਸਿਆ ਰਾਜੇ ਨੇ, ਕਿਉਂਕਿ ਕਾਨੂੰਨ ਦੀ ਜਿਹੜੀ ਕਿਤਾਬ ਹੈ ਉਹਦੇ ਵਿੱਚ ਸਭ ਕੁਝ ਦੱਸਿਆ ਹੁੰਦਾ ਹੈ ਵੀ ਭਾਈ ਆ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਕਿਤੇ ਮੇਰੇ ਉੱਪਰ ਪਾਪ ਚੜ੍ਹ ਜੇ, ਦੋਸ਼ ਚੜ੍ਹ ਜੇ। ਕਹਿਣ ਲੱਗੇ ਤੁਹਾਡਾ ਰਾਜਾ ਤਾਂ ਮੂਰਖ ਹੈ। ਇੰਨੇ ਨੂੰ ਰਾਜੇ ਦੀ ਸਵਾਰੀ ਕੋਲੇ ਆ ਗਈ। ਰਾਜਾ ਜਨਕ ਕਹਿੰਦਾ ਕੀ ਗੱਲ ਹੋ ਗਈ? ਕਹਿਣ ਲੱਗੇ ਜੀ ਇਹ ਕਹਿੰਦਾ ਵੀ ਰਾਜਾ ਮੂਰਖ ਹੈ। ਆਹ ਗੱਲ ਕਹਿੰਦਾ। ਰਾਜਾ ਜਨਕ ਕਹਿੰਦਾ ਕੌਣ ਆ ਵੀ ਤੂੰ? ਕਹਿਣ ਲੱਗਿਆ ਮੈਂ ਉਹ ਆ ਜਿਹੜਾ ਤੇਰੇ ਸਵਾਲ ਦਾ ਉੱਤਰ ਦੇਣ ਆਇਆ। ਰਾਜਾ ਜਨਕ ਨੂੰ ਹੋਰ ਜਗਿਆਸਾ, ਮੇਰੇ ਸਵਾਲ ਦਾ ਉੱਤਰ? ਕਹਿਣ ਲੱਗਿਆ ਹਾਂ ਰਾਜਨ ਤੇਰੇ ਸਵਾਲ ਦਾ। ਕਹਿਣ ਲੱਗਿਆ ਦੇ ਉੱਤਰ। ਕਹਿੰਦਾ ਐ ਥੋੜੀ ਉੱਤਰ ਦੇ ਹੋਣਾ, ਰੋੜਾਂ ਤੇ ਉੱਤਰ ਥੋੜੀ ਮਿਲਦੇ ਨੇ। ਕਹਿਣ ਲੱਗਿਆ ਫੇਰ? ਕਹਿਣ ਲੱਗੇ ਉਵੇਂ ਸਭਾ ਲਾ ਜਿਵੇਂ ਪਹਿਲਾਂ ਲਾਈ ਸੀ ਤਾਂ ਵਿਦਵਾਨਾਂ ਦੀ, ਸਭ ਦੀ ਇਕੱਠੇ ਕਰਕੇ ਸਭਾ ਲਾ। ਕਹਿਣ ਲੱਗਿਆ ਠੀਕ ਹੈ। ਰਾਜੇ ਜਨਕ ਨਾਲ ਦੋ ਚਾਰ ਵਾਰਤਾਲਾਪ ਹੋਈ। ਰਾਜੇ ਜਨਕ ਨੂੰ ਵੀ ਲੱਗਿਆ ਵੀ ਮੇਰੇ ਸਵਾਲ ਦਾ ਉੱਤਰ ਦਊ। ਸਭਾ ਲਾ ਲਈ ਸਾਰੀ ਸਭਾ, ਕਿਉਂਕਿ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਪਰਜਾ ਆ ਗਈ, ਮੰਤਰੀ ਆ ਗਏ, ਨੌਕਰ ਚਾਕਰ ਸਭ ਆ ਗਏ, ਉਹਦੇ ਜਿਹੜੇ ਛੋਟੇ ਛੋਟੇ ਰਾਜ ਸੀ ਉਹਨਾਂ ਦੇ ਰਾਜੇ ਆ ਗਏ, ਉਹਨਾਂ ਦੇ ਮੰਤਰੀ ਆ ਗਏ, ਬਹੁਤ ਵੱਡੀ ਸਭਾ ਲੱਗ ਗਈ।
ਰੌਲਾ ਪੈ ਗਿਆ ਸਾਰੇ ਨਗਰ ਦੇ ਵਿੱਚ, ਰਾਜੇ ਜਨਕ ਦੇ ਸਵਾਲ ਦਾ ਉੱਤਰ ਦੇਣ ਵਾਲਾ ਕੋਈ ਮੁਨੀ ਆਇਆ ਹੈ। ਕਿਸੇ ਨੇ ਅੱਜ ਤੱਕ ਉੱਤਰ ਨਹੀਂ ਸੀ ਦਿੱਤਾ, ਉਹਨੇ ਚੈਲੰਜ ਕਰਿਆ, ਤੇਰੇ ਸਵਾਲ ਦਾ ਮੈਂ ਉੱਤਰ ਦੇਣ ਵਾਸਤੇ ਆਇਆ, ਸਭਾ ਲਾ। ਇਸ ਗੱਲ ਨੂੰ ਲੈ ਕੇ ਤਾਂ ਸਾਰੇ ਆ ਗਏ, ਹੋਰ ਵੀ ਇਕੱਠ ਹੋ ਗਿਆ। ਤੇ ਪਿਆਰਿਓ ਸਭਾ ਲੱਗੀ, ਆਏ ਸਜ ਗਏ ਸਾਰੇ। ਰਾਜਾ ਜਨਕ ਉੱਚੇ ਸਿੰਘਾਸਣ ਤੇ ਬੈਠਾ ਹੈ। ਤੇ ਪਿਆਰਿਓ ਕਿਉਂਕਿ ਜਿਹਦੀ ਉਡੀਕ ਹੁੰਦੀ ਹੈ ਨਾ, ਧਿਆਨ ਫਿਰ ਗੇਟਾਂ 'ਚ ਹੀ ਹੁੰਦਾ ਪਿਆਰਿਓ। ਜਿਹਨੇ ਆਉਣਾ ਹੁੰਦਾ ਹੈ ਨਾ, ਉਹਦੀ ਬੜੀ ਉਡੀਕ ਹੁੰਦੀ ਹੈ। ਸਾਰੇ ਗੇਟਾਂ 'ਚ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ। ਅਸ਼ਟਾਵਕਰ ਸੀ, ਤੁਰਦਾ ਮਸਾਂ ਸੀ। ਰਾਜੇ ਜਨਕ ਨੇ ਸੁਨੇਹਾ ਭੇਜਿਆ, ਜਲਦੀ ਲੈ ਕੇ ਆਓ। ਤੇ ਜਦੋਂ ਉਹਨੂੰ ਲੈਣ ਗਏ ਨਾ, ਉਹ ਤੋਂ ਵਿਚਾਰੇ ਤੋਂ ਕਹਿਣ ਲੱਗਿਆ ਫਿਰ ਮੈਨੂੰ ਫੜ ਕੇ ਚੱਕ ਹੀ ਲੈ ਚੱਲੋ। ਇੱਕ ਜਾਣੇ ਨੇ ਇੱਧਰ ਬਾਂਹ 'ਚ ਹੱਥ ਪਾਇਆ, ਇੱਕ ਨੇ ਇੱਧਰ ਤਾਹਾਂ ਚੱਕ ਹੀ ਲੈ ਆਏ, ਤਕੜੇ ਸੇਵਕ ਸੀ। ਤੇ ਉਧਰੋਂ ਆਵਾਜ਼ ਆਈ, ਮੁਨੀ ਜੀ ਪਧਾਰ ਰਹੇ ਹੈ, ਮੁਨੀ ਜੀ ਆ ਰਹੇ ਹੈ। ਸਾਰਿਆਂ ਦਾ ਧਿਆਨ ਉਧਰ ਨੂੰ। ਜਦੋਂ ਆਇਆ ਨਾ ਅਸ਼ਟਾਵਕਰ, ਜਦੋਂ ਆਇਆ ਤੇ ਪਿਆਰਿਓ ਸਾਰੇ ਦੇਖ ਕੇ ਹੈਰਾਨ ਹੋ ਗਏ ਵੀ ਆਹ ਉੱਤਰ ਦਊਗਾ, ਭੋਰਾ ਕੁ ਜਵਾਕ ਹੈ, ਸਿੱਧਾ ਤੁਰੇ ਤੋਂ ਹੁੰਦਾ ਨਹੀਂ, ਦੋ ਬੰਦੇ ਨੂੰ ਚੱਕ ਕੇ ਲਿਆਏ ਨੇ, ਅੱਠ ਵਲ ਸਰੀਰ 'ਚ ਪੈਂਦੇ ਨੇ, ਇਹ ਉੱਤਰ ਦਊ। ਸਾਰੇ ਮੰਤਰੀ ਰਾਜੇ ਸਭ ਹੱਸਣ ਲੱਗ ਗਏ, ਉੱਚੀ ਉੱਚੀ ਤਾੜੀਆਂ ਮਾਰ ਮਾਰ। ਇਹ ਸਾਰਿਆਂ ਦੇ ਮੂੰਹ ਬੰਨੀ ਦੇਖਿਆ ਧਿਆਨ ਦੇ ਨਾਲ। ਨਾ ਬੰਦਾ ਜ਼ਿਆਦਾ ਰੋ ਸਕਦਾ, ਨਾ ਹੱਸ ਸਕਦਾ, ਜ਼ਿਆਦਾ ਦੇਰ ਰੋ ਵੀ ਨਹੀਂ ਸਕਦਾ, ਜ਼ਿਆਦਾ ਦੇਰ ਹੱਸ ਵੀ ਨਹੀਂ ਸਕਦਾ। ਤੇ ਜਦੋਂ ਸਾਰੇ ਹੱਸ ਹੁੱਸ ਕੇ ਐ ਚੁੱਪ ਹੋਏ ਨਾ, ਫਿਰ ਇਹ ਤਾੜੀ ਮਾਰ ਕੇ ਹੱਸ ਪਿਆ। ਰਾਜਾ ਜਨਕ ਦੇਖਦਾ ਵੀ ਗੱਲ ਕੀ ਹੈ। ਤੇ ਰਾਜਾ ਜਨਕ ਕਹਿਣ ਲੱਗਿਆ, ਮੁਨੀ ਜੀ ਉੱਤਰ ਦਿਓ ਮੇਰੇ ਸਵਾਲ ਦਾ। ਕਹਿਣ ਲੱਗੇ ਮੈਂ ਤਾਂ ਬਾਅਦ ਚ ਉੱਤਰ ਦਊਂ, ਪਹਿਲਾਂ ਮੇਰੇ ਸਵਾਲ ਦਾ ਉੱਤਰ ਦਿਓ। ਕਹਿਣ ਲੱਗੇ ਦੱਸੋ ਮੈਂ ਤੁਹਾਡੇ ਸਵਾਲ ਦਾ ਕੀ ਉੱਤਰ ਦੇਵਾਂ? ਕਹਿਣ ਲੱਗਿਆ ਸਭਾ ਦੱਸ ਪਹਿਲਾਂ ਕਾਹਦੀ ਕਿਹਦੀ ਹੈ ਇਹ ਜਿਹੜੀ ਆ ਸਭਾ। ਮੂਹਰੇ ਖੜਾ ਸੀ ਨੌਕਰ, ਕਹਿਣ ਲੱਗਿਆ ਤੂੰ ਉੱਤਰ ਦੇਣ ਲਈ ਆ ਗਿਆ, ਤੈਨੂੰ ਇਹ ਨਹੀਂ ਪਤਾ ਸਭਾ ਕਿਹਦੀ ਹੈ ਇਹ? ਇਹ ਰਾਜੇ ਜਨਕ ਦੀ ਸਭਾ ਹੈ। ਉਹ ਕਹਿਣ ਲੱਗਿਆ ਤੇਰੇ ਨਾਲ ਗੱਲ ਨਹੀਂ ਕਰਦਾ, ਮੈਂ ਰਾਜੇ ਨਾਲ ਗੱਲ ਕਰਦਾ, ਜਨਕ ਨਾਲ। ਤੇਰੇ ਨਾਲ ਗੱਲ ਨਹੀਂ ਕਰਦਾ, ਰਾਜੇ ਨਾਲ ਗੱਲ ਕਰਦਾ। ਰਾਜ ਨੇ ਇਹ ਸਭਾ ਕਿਹਦੀ ਹੈ? ਫਿਰ ਦੂਸਰਾ ਫੇਰ ਬੋਲ ਪਿਆ, ਕੋਲੇ ਖੜਾ ਸੀ, ਉਹ ਤੈਨੂੰ ਪਤਾ ਨਹੀਂ, ਤੂੰ ਉੱਤਰ ਦੇਣ ਆਇਆ, ਇਹ ਰਾਜੇ ਜਨਕ ਦੀ ਸਭਾ ਹੈ। ਉਹ ਕਹਿਣ ਲੱਗਿਆ ਤੇਰੇ ਨਾਲ ਗੱਲ ਨਹੀਂ ਕਰਦਾ, ਮੈਂ ਰਾਜੇ ਨਾਲ ਗੱਲ ਕਰਦਾ। ਰਾਜਨ ਇਹ ਸਭਾ ਕਿਹਦੀ ਹੈ? ਰਾਜੇ ਜਨਕ ਨੂੰ ਵੀ ਮਨ ਦੇ ਵਿੱਚ ਗੁੱਸਾ ਜਿਹਾ ਵੀ ਆਇਆ ਵੀ ਇਹ ਸੁਣਦਾ ਹੀ ਨਹੀਂ ਕਿਸੇ ਦੀ।
ਕਹਿਣ ਲੱਗਿਆ ਤੈਨੂੰ ਨਹੀਂ ਪਤਾ ਕਿਹਦੀ ਸਭਾ ਹੈ? ਆ ਮੇਰੇ ਰਾਜੇ ਬੈਠੇ ਐ, ਆ ਮੇਰੇ ਮੰਤਰੀ ਬੈਠੇ ਐ, ਆ ਮੇਰੀ ਪਰਜਾ ਬੈਠੀ ਐ, ਤੇ ਆ ਜਿਹੜੇ ਵਿਦਵਾਨ ਜੇਲ੍ਹ 'ਚ ਸਿੱਟੇ ਹੋਏ ਸੀ ਉਹ ਸਾਰੇ ਬੈਠੇ ਐ ਜਿਹੜੇ ਤੇਰੇ ਵਾਂਗੂ ਉੱਤਰ ਦੇਣ ਆਏ ਸੀ। ਤੇ ਪਿਆਰਿਓ, ਰਾਜਾ ਜਨਕ ਨੂੰ ਅਸ਼ਟਾਵਕਰ ਕਹਿੰਦਾ ਤੂੰ ਤਾਂ ਬੜੇ ਭਰਮ ਦੇ ਵਿੱਚ ਐ ਵੀ ਇਹ ਰਾਜੇ ਨੇ, ਇਹ ਮੰਤਰੀ ਨੇ, ਇਹਨਾਂ 'ਚ ਕੋਈ ਰਾਜਾ ਮੰਤਰੀ ਨਹੀਂ ਹੈ। ਸਾਰੇ ਐ ਅੱਖਾਂ ਕੱਢਦੇ ਨੇ, ਕਹਿੰਦੇ ਕਹਿੰਦਾ ਕੀ ਹੈ ਇਹ, ਅਸੀਂ ਰਾਜੇ ਮੰਤਰੀ ਆਂ। ਰਾਜਨ ਇਹਨਾਂ 'ਚ ਕੋਈ ਰਾਜਾ ਮੰਤਰੀ ਨਹੀਂ, ਫਿਰ ਕੌਣ ਨੇ? ਕਹਿਣ ਲੱਗੇ ਕੋਈ ਰਾਜੇ ਮੰਤਰੀ ਨਹੀਂ, ਇਹ ਤਾਂ ਚੰਮ ਰੰਗਣ ਵਾਲੇ ਨੇ। ਚੰਮ ਰੰਗਣ ਵਾਲੇ, ਕਿਉਂਕਿ ਚੰਮ ਰੰਗਣ ਵਾਲਿਆਂ ਨੂੰ ਨੀਚ ਮੰਨਿਆ ਜਾਂਦਾ ਸੀ ਨਾ, ਜਿਹੜਾ ਚਮੜੇ ਦਾ ਕੰਮ ਕਰਦੇ ਸੀ, ਇਹ ਤਾਂ ਚੰਮ ਰੰਗਣ ਵਾਲੇ ਨੇ। ਰਾਜਾ ਜਨਕ ਕਹਿੰਦਾ ਹੋਸ਼ ਨਾ ਬੋਲ, ਇਹ ਚੰਮ ਰੰਗਣ ਵਾਲੇ ਨੇ, ਇਹ ਰਾਜੇ ਮੰਤਰੀ ਨੇ। ਕਹਿਣ ਲੱਗਿਆ ਨਹੀਂ ਰਾਜਨ, ਤੂੰ ਭਰਮ ਦੇ ਵਿੱਚ ਹੈ, ਕਿਉਂਕਿ ਮੈਂ ਜਦੋਂ ਸਭਾ ਦੇ ਵਿੱਚ ਆਇਆ ਮੈਂ ਦੇਖਿਆ ਇਹਨਾਂ ਲੋਕਾਂ ਨੇ ਮੇਰੇ ਸਰੀਰ ਦੀ ਪਰਖ ਕਰੀ ਹੈ, ਨਾ ਕਿ ਮੇਰੀ ਬੁੱਧੀ ਦੀ ਪਰਖ ਕਰੀ ਹੈ। ਇਹਨਾਂ ਨੇ ਇਹਨਾਂ ਨੂੰ ਤੈਨੂੰ ਜਿਹੜਾ ਸਵਾਲ ਦਾ ਉੱਤਰ ਦੇਣਾ ਮੇਰੇ ਸਰੀਰ ਨੇ ਨਹੀਂ ਦੇਣਾ, ਮੇਰੀ ਬੁੱਧੀ ਨੇ ਦੇਣਾ ਹੈ। ਇਹਨਾਂ ਨੇ ਤਾਂ ਚੰਮ ਹੀ ਦੇਖਿਆ, ਇਹ ਉੱਤਰ ਦੇ ਦੋ। ਰਾਜਾ ਜਨਕ ਨੇ ਸੋਚਿਆ ਵੀ ਗੱਲ ਦੇ ਵਿੱਚ ਦਮ ਹੈ। ਹਾਂ ਠੀਕ ਹੈ ਜੀ, ਠੀਕ ਹੈ, ਤੁਸੀਂ ਠੀਕ ਕਹਿੰਦੇ ਹੋ, ਦਓ ਉੱਤਰ। ਕਹਿਣ ਲੱਗਿਆ ਆਏ ਨਹੀਂ ਉੱਤਰ ਮਿਲਦੇ ਹੁੰਦੇ, ਉੱਤਰ ਜਗਿਆਸੂ ਨੂੰ ਮਿਲਦੇ ਹੁੰਦੇ ਨੇ। ਪਹਿਲਾਂ ਤੂੰ ਜਗਿਆਸੂ ਬਣ, ਮੈਂ ਥੱਲੇ ਖੜਾ, ਤੂੰ ਸਿੰਘਾਸਣ ਤੇ ਬੈਠਾ, ਮੈਂ ਭਿਖਾਰੀ ਨਹੀਂ ਹਾਂ ਤੇਰਾ ਵੀ ਤੇਤੋਂ ਕੁਝ ਮੰਗਣ ਆਇਆ ਮੈਂ, ਮੈਂ ਤੇਰੇ ਸਵਾਲ ਦਾ ਉੱਤਰ ਦੇਣ ਆਇਆ। ਰਾਜਾ ਜਨਕ ਜਦ ਹੀ ਸਮਝ ਗਿਆ, ਕਹਿਣ ਲੱਗਿਆ ਲਾਓ ਆਸਣ। ਫਿਰ ਸੋਹਣੇ ਸਿੰਘਾਸਣ ਦੇ ਉੱਪਰ ਅਸ਼ਟਾਵਕਰ ਜੀ ਨੂੰ ਬਿਠਾਇਆ ਤੇ ਫਿਰ ਰਾਜਾ ਜਨਕ ਸਵਾਲ ਕਰਦਾ ਜੀ ਦਿਓ ਉੱਤਰ। ਕਹਿਣ ਲੱਗੇ ਐਂ ਥੋੜੀ ਉੱਤਰ ਦਿੱਤਾ ਜਾਂਦਾ, ਜੇ ਤਾਂ ਕਿਸੇ ਗ੍ਰੰਥ ਦਾ ਉੱਤਰ ਦੇਣਾ ਹੁੰਦਾ, ਕਿਸੇ ਸਵਾਲ ਦਾ ਮੈਂ ਤੈਨੂੰ ਦੇ ਦਿੰਦਾ, ਤੂੰ ਪੁੱਛ ਲੈਂਦਾ, ਦੋ ਪੈਸੇ ਲੈ, ਤੂੰ ਗੱਲ ਕਰਦਾ ਆਪਣੇ ਮਨ ਦੀ, ਤੂੰ ਗੱਲ ਕਰਦਾ ਮਨ ਦੀ, ਪਰ ਜਿਹੜੀ ਮਨ ਦੀ ਗੱਲ ਹੈ ਉਹ ਤਾਂ ਗੁਰੂ ਦੱਸ ਸਕਦਾ, ਦੂਸਰਾ ਨਹੀਂ ਦੱਸ ਸਕਦਾ ਕੋਈ। ਮਨ ਦੀਆਂ ਗੱਲਾਂ ਸਾਡੀਆਂ ਗੁਰੂ ਦੱਸ ਸਕਦਾ, ਹੋਰ ਨਹੀਂ ਕੋਈ ਦੱਸ ਸਕਦਾ। ਰਾਜਾ ਜਨਕ ਕਹਿੰਦਾ ਫਿਰ ਗੁਰੂ ਬਣ ਜਾਓ, ਮੈਨੂੰ ਦੱਸੋ ਤਾਂ ਸਹੀ। ਕਹਿਣ ਲੱਗੇ ਗੁਰੂ ਆਏ ਨਹੀਂ ਬਣਿਆ ਜਾਂਦਾ, ਕੰਨਾਂ ਬਾਟੀ ਕੁਰ, ਤੂੰ ਮੇਰਾ ਚੇਲਾ ਮੈਂ ਤੇਰਾ ਗੁਰ। ਜਿਵੇਂ ਅੱਜ ਦਾ ਸਮਾਂ ਚੱਲਿਆ, ਆ ਜਾਓ ਆ ਜਾਓ ਆ ਜਾਓ ਵੋਟਾਂ ਵਧਾਈਏ, ਮੇਰੇ ਇੰਨੇ ਚੇਲੇ ਹੋ ਗਏ, ਸਾਡੀ ਕੌਮ ਇੰਨੀ ਹੋ ਗਈ, ਸਾਡਾ ਫਲਾਣਾ ਇੰਨਾ ਹੋ ਗਿਆ, ਐਂ ਥੋੜੀ ਹੁੰਦਾ, ਐਦਾਂ ਨਹੀਂ ਹੁੰਦਾ। ਕਹਿਣ ਲੱਗੇ ਫੇਰ ਕਹਿਣ ਲੱਗੇ ਗੁਰੂ ਆਏ ਨਹੀਂ ਬਣਦਾ, ਅੱਜ ਤਾਂ ਬਹੁਤ ਸਸਤਾ ਨਾ ਗੁਰੂ ਬਣਾਉਣਾ।
ਬਹੁਤ ਸਸਤਾ ਹੋਇਆ ਪਿਆ ਹੁਣ ਤਾਂ, ਜਿੰਨੇ ਮਰਜ਼ੀ ਗੁਰੂ ਕਰ ਲਓ ਮਿੰਟੋ ਮਿੰਟ ਹੀ, ਚਾਹੇ ਰੋਜ਼ ਬਦਲਦੇ ਰਹੋ, ਰੋਜ਼ ਗੁਰੂ ਨਵਾਂ ਬਣਨ ਨੂੰ ਤਿਆਰ ਹੈ, ਰੋਜ਼ ਬਦਲ ਲਓ। ਹਰ ਧਰਮ ਦੇ ਵਿੱਚ ਚਲੇ ਜਾਓ, ਰੋਜ਼ ਜਦੋਂ ਚਾਹੇ ਰੋਜ਼ ਨਵਾਂ ਗੁਰੂ ਬਣਾਓ। ਪੁਰਾਤਨ ਸਮਾਂ ਇਦਾਂ ਦਾ ਨਹੀਂ ਸੀ, ਇੱਥੋਂ ਅਸੀਂ ਸਿੱਖਿਆ ਲੈਣੀ ਹੈ। ਅਸ਼ਟਾਵਕਰ ਜੀ ਕਹਿੰਦੇ ਆਏ ਨਹੀਂ ਫਿਰ ਗੁਰੂ ਬਣਦਾ। ਕਹਿੰਦੇ ਕਿਵੇਂ ਬਣੂ? ਕਹਿਣ ਲੱਗੇ ਗੁਰੂ ਨੂੰ ਕੁਝ ਦੇਣਾ ਪੈਂਦਾ ਹੈ। ਦੱਸੋ ਕੀ ਚਾਹੀਦਾ, ਕਿੰਨਾ ਧਨ ਦਈਏ? ਗਊਆਂ ਚਾਹੀਦੀਆਂ ਨੇ, ਮੱਝਾਂ ਚਾਹੀਦੀਆਂ ਨੇ, ਪੈਸਾ ਚਾਹੀਦਾ ਹੈ, ਪਦਾਰਥ ਚਾਹੀਦੇ ਨੇ, ਦੱਸੋ ਕੀ ਚਾਹੀਦਾ, ਬਣੋ ਗੁਰੂ। ਕਹਿਣ ਲੱਗੇ ਨਹੀਂ ਪਦਾਰਥ ਨਹੀਂ, ਗੁਰੂ ਨੂੰ ਤਿੰਨ ਚੀਜ਼ਾਂ ਦੇਣੀਆਂ ਪੈਂਦੀਆਂ ਨੇ, ਤਨ ਮਨ ਧਨ। ਅਸੀਂ ਪੜ੍ਹੀ ਤਾਂ ਜਾਂਦੇ ਹਾਂ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਮਨ ਤੱਕ ਕਦੇ ਇੱਕ ਦਿਨ ਨਹੀਂ ਦਿੱਤਾ ਗੁਰੂ ਨੂੰ। ਤਿੰਨਾਂ ਚੀਜ਼ਾਂ ਦੇਣੀਆਂ ਪੈਂਦੀਆਂ ਨੇ। ਹਾਂ ਤੈਨੂੰ ਇੱਕ ਆਫਰ ਹੈ, ਤੂੰ ਤਿੰਨਾਂ ਚੋਂ ਇੱਕ ਦੇ ਦੇ। ਤੈਨੂੰ ਵੈਸੇ ਤਾਂ ਗੁਰੂ ਨੂੰ ਤਿੰਨੇ ਦੇਣੀਆਂ ਪੈਂਦੀਆਂ ਨੇ, ਤਨ ਮਨ ਧਨ ਸਭ ਅਰਪੀਐ ਭਗਤ ਮੁਕਤ ਕੇ ਕਾਜ, ਜਿਨ ਕੇ ਉਰ ਮੇ ਬੰਦਗੀ ਕਹਾ ਇੰਦਰ ਕਾ ਰਾਜ। ਪਰ ਤੇਰੇ ਲਈ ਇਹ ਆਫਰ ਹੈ, ਤੇਰੇ ਲਈ ਸੂਟ ਹੈ, ਜਿਵੇਂ ਲਾਇਆ ਹੁੰਦਾ ਨਾ ਦੁਕਾਨਾਂ ਤੇ। ਤੈਨੂੰ ਤੂੰ ਇੱਕ ਚੀਜ਼ ਦੇ ਦੇ, ਚਾਹੇ ਮਨ ਦੇ ਦੇ, ਤਨ ਦੇ ਦੇ, ਧਨ ਦੇ ਦੇ, ਤੇਰੀ ਮਰਜ਼ੀ ਹੈ, ਇੱਕ ਚੀਜ਼ ਦੇ ਦੇ। ਰਾਜਾ ਜਨਕ ਸੋਚਾਂ 'ਚ ਪੈ ਗਿਆ, ਕੀ ਦਵਾਂ? ਕਹਿਣ ਲੱਗਿਆ ਆਪਾਂ ਸਭਾ ਕੱਲ੍ਹ ਨੂੰ ਨਾ ਲਾ ਲਈਏ। ਮੰਤਰੀ ਵਿੱਚ ਸਿਆਣੇ ਸੀ, ਸਮਝਦਾਰ ਸੀ, ਕਹਿੰਦੇ ਰਾਜਨ ਲੱਗਦਾ ਤੂੰ ਉਲਝ ਰਿਹਾ ਹੈ, ਕੱਲ ਦਾ ਸਮਾਂ ਰੱਖ ਲੈ। ਕਹਿਣ ਲੱਗੇ ਕੱਲ ਨੂੰ ਸਭਾ ਲਾ ਲਈਏ। ਅਸ਼ਟਾਵਕਰ ਕਹਿੰਦਾ ਕੋਈ ਨਾ, ਸੋਚ ਲਓ, ਇੱਕ ਚੀਜ਼ ਦੇ ਦਿਓ, ਮੈਂ ਤੁਹਾਡਾ ਗੁਰੂ ਬਣੂੰਗਾ, ਤੁਹਾਡੇ ਸਵਾਲ ਦਾ ਉੱਤਰ ਦੇ ਦੂੰਗਾ। ਰਾਜਾ ਜਨਕ ਕਹਿਣ ਲੱਗਿਆ ਚਲੋ ਕੱਲ ਨੂੰ ਲਾਵਾਂਗੇ ਫਿਰ ਸਭਾ। ਮੁਲਤਵੀ ਹੋ ਗਈ ਉਹ ਸਭਾ। ਤੇ ਘਰੇ ਬੈਠ ਕੇ ਵਿਚਾਰ ਕਰਨ ਲੱਗ ਗਏ। ਮੰਤਰੀ ਕਹਿੰਦੇ ਦੇਖੀ ਰਾਜੇ ਕਿਤੇ ਧਨ ਦੇ ਦੇਵੇਂ ਕੰਗਾਲ ਕਰ ਦੂੰ। ਧਨ ਦੇ ਨਾਲੇ ਰਾਜ ਹੈ ਆਪਣਾ, ਮਾਇਆ ਨਾਲੇ ਰਾਜ ਹੁੰਦਾ ਨਾ। ਕਹਿਣ ਲੱਗੇ ਫਿਰ ਇਸਤਰੀਆਂ ਕਹਿਣ ਲੱਗੀਆਂ ਰਾਣੀਆਂ ਦੇਖੀ ਕਿਤੇ ਤਨ ਦੇ ਦੇਵੇਂ, ਸਾਨੂੰ ਤੇਰੇ ਤਨ ਦੇ ਨਾਲ ਵਿਆਹਿਆ ਹੋਇਆ ਹੈ। ਰਾਣੀ ਕਹਿਣ ਲੱਗੀ ਦੇਖੀ ਕਿਤੇ ਤਨ ਨਾ ਦੇ ਦੀ। ਫਿਰ ਕਹਿਣ ਲੱਗੇ ਦੇਣਾ ਤਾਂ ਕੁਝ ਪੈਣਾ। ਕਹਿੰਦੇ ਮਨ ਵਿਹਲਾ ਮਨ ਦੇ ਦਿੰਨੇ ਆ, ਧਨ ਨਾਲ ਰਾਜ ਹੈ, ਸਰੀਰ ਨਾਲ ਇਸਤਰੀਆਂ ਨੇ ਪਰਿਵਾਰ ਹੈ, ਚਲੋ ਫਿਰ ਮਨ ਦੇ ਦਿੰਨੇ ਆ। ਕਹਿੰਦੇ ਚੱਲ ਮਨ ਦੇ ਦੇ। ਦੂਸਰਾ ਦਿਨ ਫਿਰ ਸਭਾ ਲੱਗ ਗਈ, ਸਾਰੇ ਆ ਗਏ। ਅਸ਼ਟਾਵਕਰ ਜੀ ਸਿੰਘਾਸਨ ਤੇ ਬੜੇ ਸਤਿਕਾਰ ਨਾਲ ਹੁਣ ਸਾਰੇ ਆਏ ਹੱਥ ਜੋੜਦੇ ਨੇ, ਪਤਾ ਲੱਗ ਗਿਆ ਥੋੜਾ ਜਿਹਾ। ਤੇ ਸਾਰੇ ਬੈਠ ਗਏ। ਹੁਣ ਰਾਜਾ ਜਨਕ ਹੱਥ ਜੋੜ ਕੇ ਕਹਿੰਦਾ ਮੁਨੀ ਜੀ ਕਿਰਪਾ ਕਰ ਦਿਓ, ਹੁਣ ਫਿਰ ਦੱਸ ਦਿਓ ਸਵਾਲ ਦਾ ਉੱਤਰ। ਕਹਿੰਦੇ ਭਾਈ ਗੁਰੂ ਬਣਾਏਗਾ ਤਾਂ ਦੱਸਾਂਗੇ। ਕਹਿਣ ਲੱਗੇ ਜੀ ਬਣਾਉਣ ਲਈ ਤਿਆਰ ਆ। ਕਹਿਣ ਲੱਗੇ ਕੀ ਦਵੇਂਗਾ? ਕਹਿਣ ਲੱਗਿਆ ਜੀ ਤੁਸੀਂ ਇੱਕ ਚੀਜ਼ ਕਹੀ ਸੀ, ਸੋਨੂੰ ਮਨ ਦੇਤਾ।
ਸੋਨੂੰ ਮਨ ਦੇਤਾ। ਕਹਿਣ ਲੱਗੇ ਪੱਕਾ? ਕਹਿਣ ਲੱਗੇ ਹਾਂ ਮਨ ਦੇਤਾ। ਕਹਿਣ ਲੱਗੇ ਛੱਡ ਚੂਲੀਆਂ ਫਿਰ ਖਾ ਨੂਣ ਦੀ ਚੁਟਕੀ। ਪੁਰਾਤਨ ਸਮੇਂ ਦੇ ਵਿੱਚ ਨਾ ਲੋਕ ਬਚਨਾਂ ਦੇ ਪੱਕੇ ਹੁੰਦੇ ਸੀ। ਸਤਿਗੁਰੂ ਜੀ ਵੀ ਕਹਿੰਦੇ ਬਚਨ ਕਰੇ ਸੋ ਖਿਸਕ ਜਾਏ, ਬੋਲੇ ਨਰ ਕੱਚਾ। ਪਹਿਲਾਂ ਜ਼ਬਾਨ ਦੇ ਬੜੇ ਪੱਕੇ ਲੋਕ ਹੁੰਦੇ ਸੀ, ਹੁਣ ਜ਼ਬਾਨ ਤੇ ਤਾਂ ਕੋਈ ਖੜਦਾ ਹੀ ਨਹੀਂ, ਇੱਥੇ ਗੱਲ ਕਰ ਲਈ ਬਾਹਰ ਜਾ ਕੇ ਮੁੱਕਰ ਜਾਂਦਾ। ਪਹਿਲਾਂ ਜ਼ਬਾਨ ਭਾਵੇਂ ਸੀਸ ਚਲਿਆ ਜਾਵੇ, ਆਪਾਂ ਪੜ੍ਹਦੇ ਹਾਂ, ਪੜ੍ਹਨਾ ਤਾਂ ਬਹੁਤ ਸੌਖਾ ਹੈ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਸਾਡੇ। ਦੀਨ ਦਾ ਮਤਲਬ ਕੀ ਹੁੰਦਾ? ਦੀਨ ਦਾ ਮਤਲਬ ਇਹ ਹੈ ਜਿਹੜੀ ਗੱਲ ਜ਼ਬਾਨ ਚੋਂ ਇੱਕ ਵਾਰ ਕਰ ਲਈ ਤਾਂ ਕਰ ਲਈ, ਗੁਰੂ ਨੂੰ ਬਚਨ ਦੇਤਾ ਤਾਂ ਦੇਤਾ, ਭਾਵੇਂ ਸੀਸ ਚਲਿਆ ਜਾਵੇ। ਤੇ ਰਾਜਾ ਜਨਕ ਨੂੰ ਕਹਿਣ ਲੱਗਿਆ ਪੱਕਾ? ਕਹਿਣ ਲੱਗਿਆ ਹਾਂ ਪੱਕਾ। ਕਹਿਣ ਲੱਗੇ ਚੱਲ ਛੱਡ ਚੂਲੀ, ਐ ਚੂਲੀਆਂ ਛੜਾਉਂਦੇ ਸੀ ਅੱਗੇ ਸਤਿਗੁਰ, ਛੱਡ ਚੂਲੀ, ਪਾਣੀ ਦੀ ਚੂਲੀ ਖਾ ਨੂਣ ਦੀ ਚੁਟਕੀ। ਤੇ ਅੱਗੇ ਇੱਕ ਨੂਣ ਦੀ ਚੁਟਕੀ ਜਿਹੜਾ ਖਾ ਲੈਂਦਾ ਸੀ ਸਾਰੀ ਜ਼ਿੰਦਗੀ ਉਹਦਾ ਕਰਜ਼ਦਾਰ ਬਣ ਕੇ ਰਹਿੰਦਾ ਸੀ, ਕਦੇ ਨੂਣ ਹਰਾਮ ਨਹੀਂ ਸੀ ਕਰਦਾ, ਧੋਖਾ ਨਹੀਂ ਸੀ ਦਿੰਦਾ, ਬਦਲਦਾ ਨਹੀਂ ਸੀ। ਹੁਣ ਤਾਂ ਚਾਹੇ ਬੋਰੀ ਖਵਾ ਦਿਓ ਨੂਣ ਦੀ, ਹੁਣ ਤਾਂ ਨੂਣ ਦੀ ਬੋਰੀ ਖਵਾ ਦਿਓ, ਜਿਹੜਾ ਪਰਉਪਕਾਰ ਕਰਦਾ ਉਹਦੇ ਘਰੇ ਹੀ ਸੇਕ ਕਰਦਾ। ਅੱਜ ਦਾ ਸਮਾਂ ਤਾਂ ਇਹੋ ਜਿਹਾ ਆ ਗਿਆ, ਜਿਹੜਾ ਕਿਸੇ ਤੇ ਪਰਉਪਕਾਰ ਕਰਨ ਦੀ ਕੋਸ਼ਿਸ਼, ਕਲਯੁਗ ਹੈ ਨਾ, ਉਹਦੇ ਤੇ ਹੀ ਸੇਕ ਕਰਦਾ। ਪਰ ਉਹ ਸਮਾਂ ਉਦੋਂ ਨਹੀਂ ਸੀ, ਉਦੋਂ ਰਾਜੇ ਵੀ ਬਚਨਾਂ ਦੇ ਪੱਕੇ, ਪਰਜਾ ਵੀ ਬਚਨਾਂ ਦੀ ਪੱਕੀ। ਤੇ ਪਿਆਰਿਓ ਚੂਲੀਆਂ ਛੱਡਤੀਆਂ ਤੇ ਰਾਜਾ ਜਨਕ ਕਹਿਣ ਲੱਗਿਆ ਜੀ ਹੁਣ ਮੈਨੂੰ ਉੱਤਰ ਦਿਓ। ਕਹਿਣ ਲੱਗੇ ਮਨ ਦੇਤਾ? ਕਹਿਣ ਲੱਗੇ ਹਾਂ ਦੇਤਾ। ਮਨ ਸਾਡਾ? ਕਹਿਣ ਲੱਗੇ ਹਾਂਜੀ ਮਨ ਸੋਡਾ। ਆਪਾਂ ਵੀ ਕਹਿਣੇ ਆ ਨਾ ਮਹਾਰਾਜ ਸਾਰਾ ਕੁਝ ਤੇਰਾ, ਸਾਰਾ ਕੁਝ ਤੇਰਾ। ਸਾਡੀ ਤਾਂ ਸੋਚ ਇਹੋ ਜਿਹੀ ਆ। ਤੇ ਰਾਜਾ ਜਨਕ, ਇੱਧਰ ਧਿਆਨ ਦਿਓ ਪਿਆਰਿਓ, ਰਾਜਾ ਜਨਕ ਕਹਿਣ ਲੱਗਿਆ ਜੀ ਦਿਓ ਸਵਾਲ ਦਾ ਉੱਤਰ, ਬਣੋ ਗੁਰੂ ਮੇਰੇ। ਕਹਿਣ ਲੱਗੇ ਮਨ ਸਾਨੂੰ ਦੇਤਾ? ਕਹਿਣ ਲੱਗੇ ਹਾਂ ਦੇਤਾ। ਪੱਕਾ ਦੇਤਾ? ਹਾਂ ਦੇਤਾ। ਦੇਖ ਲਾ, ਹਾਂਜੀ ਮਨ ਦੇਤਾ। ਹੁਣ ਜੋ ਸਾਡਾ ਮਨ ਕਹੂਗਾ ਉਹ ਕਰਨਾ ਪਊਗਾ। ਕਹਿਣ ਲੱਗੇ ਹਾਂਜੀ ਉਹ ਮੈਂ ਕਰੂੰਗਾ। ਕਹਿਣ ਲੱਗੇ ਪਹਿਲਾਂ ਤਾਂ ਸਿੰਘਾਸਣ ਤੋਂ ਥੱਲੇ ਆ ਜਾ, ਮੇਰਾ ਸਾਡਾ ਮਨ ਕਹਿੰਦਾ ਹੈ ਸਿੰਘਾਸਣ ਤੋਂ ਥੱਲੇ ਆ ਜਾ। ਹੁਣ ਮਨ ਦਿੱਤਾ ਹੋਇਆ ਸੀ ਨਾ ਰਾਜਾ ਜਨਕ ਸਿੰਘਾਸਣ ਤੋਂ ਉਤਰ ਆਇਆ। ਅਸ਼ਟਾਵਕਰ ਜੀ ਕਹਿੰਦੇ ਉਹ ਰਾਜਿਆਂ ਵਾਲੀ ਪੋਸ਼ਾਕ ਲਾਹ ਦੇ, ਸਾਨੂੰ ਨਹੀਂ ਚੰਗੀ ਲੱਗਦੀ ਏ, ਸਾਡਾ ਮਨ ਕਹਿੰਦਾ ਪਾ ਲਾ ਫਕੀਰਾਂ ਵਾਲੇ ਕੱਪੜੇ। ਜਦ ਹੀ ਆਰਡਰ ਕਰਿਆ ਇਤਿਹਾਸ ਦੋ ਤਰ੍ਹਾਂ ਦੱਸਿਆ, ਕਿਉਂਕਿ ਇਤਿਹਾਸ ਸਮੇਂ ਇੱਕ ਮਹਾਂਪੁਰਖ ਪੁਰਾਤਨ ਇਤਿਹਾਸ ਦੇ ਵਿੱਚ ਪੜ੍ਹਿਆ, ਜੋ ਬਹੁਤ ਪੁਰਾਣਾ ਗ੍ਰੰਥ ਸੀ। ਕਹਿੰਦੇ ਇੱਕ ਬ੍ਰਾਹਮਣ ਆਇਆ, ਪ੍ਰਮਾਤਮਾ ਦੀ ਐਸੀ ਲੀਲਾ ਦੇਵਨੇਤ ਦੇ ਨਾਲ ਹੋਈ। ਉਹ ਬ੍ਰਾਹਮਣ ਆਇਆ, ਰਾਜਾ ਜਨਕ ਦਾਨੀ ਬਹੁਤ ਸੀ। ਉਹਨੇ ਆ ਕੇ ਸਵਾਲ ਕਰਿਆ, ਰਾਜਨ ਰਾਜਨ ਰਾਜਨ, ਫੇਰ ਬਣੀ ਫਕੀਰ, ਫੇਰ ਬਣੀ, ਫੇਰ ਰਾਜੇ ਵਾਲੇ ਕੱਪੜੇ ਲਾਹੀ, ਪਹਿਲਾਂ ਮੇਰੀ ਧੀ ਦਾ ਵਿਆਹ, ਉਹਦੇ ਵਾਸਤੇ ਮੈਨੂੰ ਕੁਝ ਦਾਨ ਦੇ ਦੇ। ਰਾਜਾ ਜਨਕ ਕਹਿਣ ਲੱਗਿਆ, ਆਪਣੇ ਨੌਕਰ ਨੂੰ ਆਵਾਜ਼ ਮਾਰੀ, ਉਰੇ ਆ ਉਰੇ, ਇਹਨੂੰ ਖਜ਼ਾਨਾ ਖੋਲ ਦੇ, ਇੰਨਾ ਧਨ ਦੇ ਦੇ। ਅਸ਼ਟਾਵਕਰ ਜੀ ਕਹਿੰਦੇ ਰੁਕ ਜਾ, ਰੁਕ ਜਾ। ਕਹਿਣ ਲੱਗਿਆ ਕਿਉਂ ਜੀ? ਕਹਿਣ ਲੱਗੇ ਆਰਡਰ ਕਿਹਨੇ ਕਰਿਆ? ਕਹਿੰਦਾ ਜੀ ਮੇਰਾ ਮਨ ਕਰਿਆ ਵੀ ਇਹਨੂੰ ਦਾਨ ਕਰਦਾ। ਕਹਿੰਦੇ ਮਨ ਤਾਂ ਸਾਨੂੰ ਦਿੱਤਾ ਹੋਇਆ ਹੈ। ਤਾਂ ਹੀ ਕਬੀਰ ਸਾਹਿਬ ਮਹਾਰਾਜ ਕਹਿੰਦੇ ਗੁਰ ਬਿਨ ਮਾਲਾ ਫੇਰ ਤੇ ਗੁਰ ਬਿਨ ਦੇਤੇ ਦਾਨ, ਗੁਰ ਬਿਨ ਦਾਨ ਹਰਾਮ ਹੈ ਪੂਛੋ ਵੇਦ ਪੁਰਾਣ। ਕਹਿੰਦੇ ਗੁਰੂ ਨੂੰ ਪੁੱਛ ਕੇ ਮੰਤਰ ਦਾ ਜਾਪ ਕਰਨਾ ਪੈਂਦਾ ਹੈ, ਗੁਰੂ ਵਿਧੀ ਦੱਸਦਾ। ਦਾਨ ਕਿੱਥੇ ਤੇਰਾ ਦਾਨ ਫਲੀਭੂਤ ਹੋਊਗਾ, ਕਿਤੇ ਐਂ ਤਾਂ ਨਹੀਂ ਚਲੇ ਜਾਊਗਾ। ਕਿਸੇ ਗਰੀਬ ਦੇ ਮੂੰਹ 'ਚ ਪੈਣਾ ਚਾਹੀਦਾ, ਐ ਨਹੀਂ ਕਿਤੇ ਡਰਾਮਾ ਕਰ ਲਵੇਂ, ਘਰੇ ਖੰਡ ਪਾਠ ਕਰਾਇਆ ਸੀ, ਪਨੀਰ ਪਕੌੜੇ ਬਣਾਏ, ਰਿਸ਼ਤੇਦਾਰਾਂ ਨੂੰ ਸੱਦ ਲਿਆ, ਖਵਾਤਾ, ਕਹਿੰਦੇ ਮੇਰਾ ਦਾਨ ਲੱਗ ਗਿਆ। ਉਹ ਕੋਈ ਦਾਨ ਨਹੀਂ ਹੁੰਦਾ। ਦਾਨ ਹੁੰਦਾ ਕਿਸੇ ਭੁੱਖੇ ਨੂੰ ਖਵਾਉਣਾ, ਪਿਆਸੇ ਨੂੰ ਪਾਣੀ ਪਿਲਾਉਣਾ, ਰੱਜੇ ਹੋਇਆਂ ਨੂੰ ਧੱਕੇ ਨਾਲ, ਮਰਿਆਦਾ ਅਨੁਸਾਰ ਨਹੀਂ ਚੱਲਿਆ। ਤੇ ਰਾਜਾ ਜਨਕ ਕਹਿੰਦਾ ਖੋਲ ਦੋ ਖਜ਼ਾਨੇ। ਅਸ਼ਟਾਵਕਰ ਜੀ ਕਹਿੰਦੇ ਰੁਕ ਜਾ, ਤੈਂ ਕਿਉਂ ਕਿਹਾ? ਕਹਿੰਦਾ ਜੀ ਮਨ ਨੇ ਕਿਹਾ। ਕਹਿੰਦੇ ਮਨ ਤਾਂ ਤੇਰਾ ਗੁਰੂ ਨੂੰ ਦਿੱਤਾ ਹੋਇਆ ਹੈ, ਮਨ ਤਾਂ ਸਾਡਾ ਹੈ, ਸਾਡੇ ਮਨ ਤੋਂ ਬਿਨਾਂ ਤੂੰ ਮਨ ਕਿੱਥੋਂ ਲੈ ਆਂਦਾ? ਇਸੇ ਤਰ੍ਹਾਂ ਸਾਡੇ ਵੀ ਦੋ ਮਨ ਬਣੇ ਹੋਏ ਨੇ ਪਿਆਰਿਓ। ਅਸੀਂ ਕਹੀ ਜਾਂਦੇ ਹਾਂ ਅਸੀਂ ਗੁਰੂ ਦੇ ਹਾਂ, ਗੁਰੂ ਦੇ ਹਾਂ। ਜਿੱਦਾਂ ਗੁਰੂ ਨੂੰ ਮਨ ਦਵਾਂਗੇ ਉਦੋਂ ਗੱਲ ਬਣਨੀ ਹੈ ਪਿਆਰਿਓ। ਜਦੋਂ ਗੁਰੂ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜਿੱਦਾਂ ਗੁਰੂ ਦੀ ਮੱਤ ਲੈ ਲਈ ਤੇ ਰਾਜਾ ਜਨਕ ਉੱਥੇ ਹੀ ਖੜ ਗਿਆ, ਗੁਰੂ ਜੀ ਗਲਤੀ ਹੋ ਗਈ, ਹੁਣ ਨਹੀਂ ਮੈਂ ਕੋਈ ਫੁਰਨਾ ਕਰਦਾ, ਹੁਣ ਤਾਂ ਜਿਹੜੀ ਤੁਸੀਂ ਮੱਤ ਦਓਗੇ, ਜੋ ਕਹੋਗੇ ਉਹ ਕਰੂੰਗਾ। ਗੁਰੂ ਕਹੇ ਸੋ ਸਿਸ ਕਰੈ। ਕਹਿੰਦੇ ਜੋ ਗੁਰੂ ਕਹਿੰਦਾ, ਗੁਰੂ ਨੇ ਕਹਿਤਾ ਓਏ ਤੈਨੂੰ ਆ ਪਹਿਰਾਵਾ ਦੇਤਾ, ਤੂੰ ਆ ਪਹਿਰਾਵਾ ਪਹਿਨਣਾ, ਸਤ ਵਚਨ ਜੀ। ਗੁਰੂ ਨੇ ਕਹਿਤਾ ਓਏ ਆ ਚੀਜ਼ਾਂ ਦਾ ਤੇ ਤਿਆਗ ਕਰਨਾ ਹੈ, ਉਹ ਚੀਜ਼ਾਂ ਮੁੜ ਕੇ ਜ਼ਿੰਦਗੀ ਦੇ ਵਿੱਚ ਲੈ ਕੇ ਨਹੀਂ ਆਂਦੀਆਂ। ਗੁਰੂ ਨੇ ਕਹਿਤਾ ਉਹ ਮੁਖ ਤੇ ਕਿਸੇ ਦੀ ਨਿੰਦਿਆ ਨਹੀਂ ਲੈ ਕੇ ਆਉਣੀ, ਜ਼ਿੰਦਗੀ 'ਚ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਨੀ, ਉਪਮਾ ਹੀ ਕਰਨੀ ਹੈ ਜੋ ਗੁਰੂ ਕਹਿੰਦਾ। ਅੱਜ ਰਾਜਾ ਜਨਕ ਕਹਿੰਦਾ ਗੁਰੂ ਜੀ ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਚੱਲੂਗਾ ਮੇਰਾ ਜੀਵਨ, ਹੁਣ ਮੇਰਾ ਜੀਵਨ ਆਪ ਨੂੰ ਸਮਰਪਿਤ ਹੈ। ਕਹਿੰਦੇ ਆ ਜਾ ਫਿਰ, ਹੁਣ ਆ ਜਾ, ਹੁਣ ਤੂੰ ਅਧਿਕਾਰੀ ਹੋਇਆ। ਕਿਉਂ ਆਏ ਨਹੀਂ? ਗਰੀਬਦਾਸ ਮਹਾਰਾਜ ਕਹਿੰਦੇ ਬਿਨਾਂ ਵਿਵੇਕ ਜਿਨ ਭੇਖ ਲਿਆ ਰੇ ਅਕਲ ਗਈ ਨਹੀਂ ਨਾਮ ਨਾ ਹੋਰਾ। ਕਹਿੰਦੇ ਜੇ ਬਿਨਾਂ ਵਿਵੇਕ ਤੋਂ, ਬਿਨਾਂ ਗਿਆਨ ਤੋਂ ਅਸੀਂ ਗੁਰੂ ਵੀ ਧਾਰਨ ਕਰਦੇ ਆ ਨਾ, ਤਾਂ ਵੀ ਅਸੀਂ ਕਈ ਵਾਰ ਨਰਕਾਂ ਨੂੰ ਚਲੇ ਜਾਂਦੇ ਆ, ਕਿਉਂਕਿ ਗੁਰੂ ਦੀ ਗੱਲ ਮੰਨ ਨਹੀਂ ਸਕਦੇ ਸਾਰੀ ਜ਼ਿੰਦਗੀ। ਪਹਿਲਾਂ ਸਾਨੂੰ ਸੋਝੀ ਆਉਣੀ ਜ਼ਰੂਰੀ ਹੈ, ਗਿਆਨ ਹੋਣਾ ਜ਼ਰੂਰੀ ਹੈ, ਸਮਝ ਆਉਣੀ ਜ਼ਰੂਰੀ ਹੈ। ਅਸ਼ਟਾਵਕਰ ਜੀ ਕਹਿੰਦੇ, ਆ ਜਾ ਫਿਰ, ਹੁਣ ਤੂੰ ਅਧਿਕਾਰੀ ਹੈ, ਤੈਨੂੰ ਅਸੀਂ ਸਿੱਸ ਬਣਾਉਣੀ ਹੈ, ਪਹਿਲਾਂ ਤੇਰੇ ਸਵਾਲ ਦਾ ਵੀ ਉੱਤਰ ਦੇ ਦਈਏ ਹੁਣ। ਕਹਿਣ ਲੱਗੇ, ਹਾਂਜੀ ਗੁਰੂ ਜੀ, ਕਰੋ ਕਿਰਪਾ। ਕਹਿਣ ਲੱਗੇ, ਹੁਣ ਐਂ ਦੱਸ ਵੀ ਤੇਰੇ ਸਵਾਲ ਦਾ ਉੱਤਰ ਖੋਲ ਕੇ ਦਈਏ ਜਾਂ ਜਿਵੇਂ ਤੈਂ ਪੁੱਛਿਆ ਉਵੇਂ ਦਈਏ? ਅਸੀਂ ਸਾਰਿਆਂ 'ਚ ਖੋਲ ਕੇ ਦੱਸ ਦਈਏ ਵੀ ਤੈਨੂੰ ਐਦਾਂ ਐਦਾਂ ਹੋਇਆ, ਤੇ ਜਾਂ ਫਿਰ ਤੈਨੂੰ ਜਿਵੇਂ ਤੈਂ ਪੁੱਛਿਆ ਉਹ ਸੱਚ ਜਾਂ ਆਹ ਸੱਚ, ਉਵੇਂ ਉੱਤਰ ਦੇ ਦਈਏ। ਤੇ ਫਿਰ ਸੇਵਕ ਅੱਗੇ ਕਹਿੰਦਾ, ਇੱਥੇ ਵੀ ਆਪਣੀ ਮੱਤ ਨਹੀਂ ਵਰਤਣੀ ਬਈ ਜੀ ਮੇਰਾ ਉੱਲਾ ਰੱਖ ਦੋ ਜਾਂ ਜੀ ਲੋਕਾਂ ਨੂੰ ਦੱਸ ਦੋ। ਨਹੀਂ, ਉਹ ਕਹਿੰਦੇ, ਗੁਰੂ ਜੀ ਜਿਵੇਂ ਤੁਹਾਡੀ ਰਜ਼ਾ ਉਵੇਂ ਉੱਤਰ ਦੇ ਦੇ, ਜਿਵੇਂ ਤੁਹਾਡੀ ਰਜ਼ਾ। ਪਰ ਜਿਹੜਾ ਗੁਰੂ ਹੈ ਉਹ ਸਿੱਖ ਦੇ ਪਰਦੇ ਢੱਕਦਾ ਹੈ। ਕਦੇ ਵੀ ਗੁਰੂ ਕਿਸੇ ਦੇ ਪਰਦੇ ਨਹੀਂ ਫੋਲਦਾ। ਇੱਥੇ ਤਾਂ ਸਟੇਜ ਤੇ ਬੈਠ ਕੇ ਮੈਂ ਦੇਖਿਆ ਕਈ ਪ੍ਰਚਾਰਕ, ਉਹ ਐਦਾਂ, ਉਹ ਫਲਾਣਾ ਐਦਾਂ ਦਾ, ਪਰਦੇ ਹੀ ਆਪਣੇ ਨੂੰ ਭੰਡੀ ਜਾਂਦਾ ਸਾਰਾ ਸੰਸਾਰ। ਮੈਂ ਹੈਰਾਨ ਹੋ ਜਾਂਦਾ ਕਈ ਵਾਰ। ਗੁਰੂ ਹਮੇਸ਼ਾ ਸਤਿਗੁਰ ਸਿੱਖ ਦਾ ਪਰਦਾ ਕੱਜਦਾ ਜਿਹੜਾ ਗੁਰੂ ਹੈ। ਅੱਜ ਗੁਰੂ ਜੀ ਕਹਿਣ ਲੱਗੇ ਕੋਈ।